ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈਗਾ। ਠੀਕ ਹੈ ਜੀ। ਡਲੀਰੀ ਪਿੰਡ ਬਿਲਕੁਲ ਲਾਗੇ ਆ, ਵਾਂ ਪਿੰਡ ਬਿਲਕੁਲ ਨਜ਼ਦੀਕ ਹੈਗਾ ਜੀ। ਖਾਲੜੇ ਦੀ ਦੂਰੀ ਤਕਰੀਬਨ ਥੋੜ੍ਹੀ ਹੈਗੀ ਇਸ ਪਿੰਡ ਦੀ। ਠੀਕ ਆ। ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਡੱਲ ਕਰਨੀ ਹੈ ਤੇ ਓਨਰ ਬਾਈ ਦਲੇਰ ਸਿੰਘ ਆ। ਓਨਰ ਬਾਈ ਦਲੇਰ ਸਿੰਘ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ ਵੀਡੀਓ ਜਿਹੜੀ ਦੋਸਤੋ ਟਾਈਮਿੰਗ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਵੀਡੀਓ ਤਰੀਕ ਦੱਸ ਦਿੰਦੇ ਹਾਂ। ਵੀਡੀਓ ਜਿਹੜੀ ਅੱਜ ਦੋਸਤੋ 14 ਫਰਵਰੀ ਨੂੰ ਆਪਾਂ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, 3:44 45 ਦਾ ਜਿਹੜਾ ਦੋਸਤੋ 3:45 ਦਾ ਜਿਹੜਾ ਸਮਾਂ ਹੈਗਾ। ਠੀਕ ਹੈ। ਤੇ ਵੀਡੀਓ ਜਿਹੜੀ ਦੋਸਤੋ ਕੱਲ੍ਹ 15 ਫਰਵਰੀ ਨੂੰ ਆਪਾਂ ਪਾਵਾਂਗੇ, ਮਾਰਨਿੰਗ 6 ਵਜੇ ਜਿਹੜੀ ਦੋਸਤੋ ਅਪਲੋਡ ਕਰਾਂਗੇ। ਠੀਕ ਹੈ ਜੀ, ਮਾਰਨਿੰਗ ਟਾਈਮ। ਤੇ ਤੁਸੀਂ ਜਿਹੜਾ ਧਿਆਨ ਜ਼ਰੂਰ ਰੱਖ ਲਿਓ, ਜਿਹੜੇ ਪਸ਼ੂ ਖਾਸ ਤੌਰ 'ਤੇ ਸੂਏ ਸਵਾਏ ਆ, ਜਿੰਨਾ ਕੁ ਅਡਰ ਦੀ ਕੁਆਲਿਟੀ ਹੈਗੀ ਆ, ਠੀਕ ਹੈ ਜੀ, ਜਿੰਨਾ ਮੌਕੇ 'ਤੇ ਬਣਾ ਥਣਾ ਹੈਗਾ, ਬਿਲਕੁਲ ਸਮੇਂ ਦੇ ਹਿਸਾਬ ਨਾਲ ਜਿਹੜਾ ਜੱਜਮੈਂਟ ਕਰ ਲਿਓ, ਕਿਉਂਕਿ ਚੁਵਾਈ ਜਿਹੜੀ ਹੈਗੀ ਆ 6 ਤੋਂ 6 ਨੋਰਮਲੀ ਜਿਹੜੀ ਦਾ ਦੋਸਤੋ ਕਿਸਾਨ ਵੀਰ, ਵਪਾਰੀ ਵੀਰ ਜਿਹੜੇ ਕਰਦੇ ਆ। ਠੀਕ ਆ। ਤੇ ਬਾਈ ਦਲੇਰ ਦੇ ਨਾਲ ਗੱਲ ਕਰਾਂਗੇ। ਮੱਝਾਂ ਜਿਹੜੀਆਂ ਦੋਸਤੋ ਅੱਜ ਜੀ ਤਕਰੀਬਨ ਜਿਹੜੀਆਂ ਨੀਲੀ ਰਾਵੀ ਦੇ ਪੱਖ ਵਾਲੀਆਂ ਜ਼ਿਆਦੀਆਂ, ਨੀਲੀ ਰਾਵੀ ਵਾਲੀਆਂ ਮੱਝਾਂ ਦਿਖਾਵਾਂਗੇ ਜ਼ਿਆਦੀਆਂ। ਇੱਕ ਤੋਕੜ ਗੱਭਣ ਜਿਹੜੀ ਹੈਗੀ ਆ, ਉਹ ਵੀ ਵਿੱਚ ਨਗ ਵੀਰ ਨੇ ਲਿਆ ਕੇ ਬਿਲਕੁਲ ਪੇਸ਼ ਕੀਤਾ, ਕਿਉਂਕਿ ਜਿਹੜੀ ਆ ਦੋਸਤੋ ਡਿਮਾਂਡ ਹਰ ਇੱਕ ਵੀਰਾਂ ਦੀ ਵੱਖੋ ਵੱਖਰੀ ਹੁੰਦੀ ਆ ਤੇ ਉਹਨੂੰ ਜਿਹੜਾ ਮੁੱਖ ਰੱਖ ਕੇ ਇੱਕ ਤਾਂ ਜਿਹੜਾ ਨਗ ਆ ਦੋਸਤੋ ਵਿੱਚ ਗੱਭਣ ਤੇ ਤੋਕੜ ਦਾ ਵੀ ਹੈਗਾ। ਠੀਕ ਆ। ਕਿੰਨਾ ਕੁ ਦੁੱਧ ਹੁਣ ਹੈਗਾ ਥੱਲੇ, ਕੀ ਬੱਚਾ, ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਨੰਬਰ ਜਿਹੜੇ ਬਾਈ ਦਲੇਰ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਆ। ਠੀਕ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰਨੀ ਆ ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਦੋਸਤੋ ਪਿੰਡ ਡੱਲ ਕਰਨੀ ਆ। ਠੀਕ ਆ। ਆਜੋ ਬਾਈ ਦਲੇਰ ਦੇ ਨਾਲ ਮਿਲਦੇ ਆ ਤੇ ਪੁੱਛਦੇ ਆ ਵੀ ਕੀ ਪਸ਼ੂਆਂ ਦੀ ਅੱਜ ਡਿਟੇਲ ਹੈਗੀ ਆ, ਕੀ ਜਾਣਕਾਰੀ ਇਹਨਾਂ ਪਸ਼ੂਆਂ ਦੀ। ਐਨੀਮਲ ਜਿਹੜੇ ਦੋਸਤੋ ਚੰਗੇ ਹੁੰਦੇ ਆ, ਬਾਕੀ ਆਪਦੀ ਨਰਕ ਪਰਖ ਕਰਕੇ ਤੁਸੀਂ ਵੀ ਜਿਹੜੀ ਤਸੱਲੀ ਦੇ ਨਾਲ ਚੁਵਾਈ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਹੋ। ਠੀਕ ਆ ਜੀ। ਆਜੋ ਸਭ ਤੋਂ ਪਹਿਲਾਂ ਬਾਈ ਦਲੇਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਰਾਜ ਬਾਈ, ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਹਾਂਜੀ,
ਸਾਰੇ ਭਰਾਵਾਂ ਨੂੰ, ਜਿੰਨੇ ਮੇਰੇ ਦੁਨੀਆ ਦੇ ਵਸਦੇ ਵੀਰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਆ ਜੀ।
ਹਾਂਜੀ
ਤੇ ਬਾਈ ਦਲੇਰ ਅੱਜ ਉਹ ਗੱਲ ਕਰ ਛੱਡੀ ਹੈ ਵੀ ਜਿਵੇਂ ਨਾ ਨੀਲੀ ਰਾਵੀ ਨੀਲੀ ਰਾਵੀ ਕਰਤੀ ਆ।
ਹਾਂਜੀ, ਅੱਜ ਤਿੰਨ ਜੇ ਨੀਲੀਆਂ।
ਹਾਂ, ਮੈਂ ਪਹਿਲਾਂ
ਹਾਂ, ਵਿੱਚ ਨਾ ਕੋਈ ਵੀਰਾਂ ਦੀ ਫਰਮਾਇਸ਼ ਹੁੰਦੀ ਵੀ ਗੱਭਣ ਵੀ ਚਾਹੀਦੀ ਹੈ ਤੇ ਆਪਾਂ ਨਾਲ ਇੱਕ ਗੱਭਣ ਵੀ ਲਿਆਂਦੀ ਹੈ। ਹਾਂ, ਇਹਦੇ ਇਹ 3 ਮਹੀਨੇ ਦੀ ਨਾਲ ਗੱਭਣ ਆ ਤੇ ਮਗਰ ਕੱਟੀ ਆ।
ਨਾਲ ਗੱਭਣ ਵੀ, ਬਿਲਕੁਲ ਜੀ ਬਿਲਕੁਲ, ਪੂਰਾ ਡਾਕਟਰ ਤੋਂ ਕਰਾਈ ਆ।
ਹਾਂਜੀ, ਚੈੱਕ ਪਾਸ ਕੀਤੀ, ਘਰੇ ਲਿਆ ਗਿਆ ਆਪਾਂ ਆਪ। ਹਾਂ, ਆਪ ਘਰੇ ਕਰਾਈ।
ਠੀਕ ਹੈ ਜੀ, ਵੈਰੀ ਗੁੱਡ, ਇਹ ਚੰਗੀ ਗੱਲ ਆ ਜੀ।
ਹਾਂ, ਕਿਉਂ ਮੰਨ ਲਓ ਕੋਈ 2 ਮਹੀਨੇ ਸਾਂਭਦਾ, ਕੋਈ ਕਿਸੇ ਵੀਰ ਨਾਲ ਧੋਖਾ ਨਾ ਹੋਵੇ। ਹਾਂਜੀ ਹਾਂ,
ਸਹੀ ਗੱਲ ਆ।
ਤੇ ਦੋਸਤੋ ਅੱਜ ਮੱਝਾਂ ਤੁਹਾਨੂੰ ਆਪਾਂ ਟੋਟਲ ਜਿਹੜੀਆਂ 4 ਦਿਖਾਵਾਂਗੇ, ਠੀਕ ਹੈ ਜੀ। ਵੀਡੀਓ ਦੇ ਵਿੱਚ 4 ਹੀ ਹੋਣਗੀਆਂ ਬਾਈ?
ਹਾਂਜੀ ਹਾਂਜੀ, ਚਾਰ ਹੀ ਆ।
ਠੀਕ ਹੈ, 4 ਹੋਣਗੀਆਂ। ਤੇ ਪਹਿਲੇ ਨੰਬਰ ਵਾਲੀ ਇੱਕ ਨੀਲੀ ਰਾਵੀ ਆ, ਤਾਜੀ ਸੂਈ ਸਵਾਈ ਆ, ਕੋਈ ਦੂਜੇ ਤੀਜੇ ਦਿਨ ਦੇ ਜਿਹੜਾ ਦਰਮਿਆਨ ਜਿਹੜਾ ਦੋਸਤੋ ਬੌਲੇ ਦੇ ਵਿੱਚ ਚੱਲਣ ਡਈ ਆ।
ਹਾਂ ਹਾਂ, ਇਹ ਕੱਲ 4 ਵਜੇ ਦੀ ਸੂਈ ਆ।
ਕੱਲ 4 ਵਜੇ ਦੀ ਸੂਈ ਆ, ਠੀਕ ਆ।
ਹਾਂਜੀ, ਤੜਕੇ ਦੀ। ਹਾਂਜੀ,
ਇੱਕ ਵਾਰੀ ਮੈਂ ਫੇਸ ਦੀ ਕੁਆਲਿਟੀ ਦਿਖਾ ਦਿੰਦਾ, ਗੱਲਬਾਤ ਆਪਾਂ ਬਿਲਕੁਲ ਬਰਕਰਾਰ ਰੱਖਾਂਗੇ, ਠੀਕ ਹੈ ਜੀ, ਕੰਟੀਨਿਊਸ ਰੱਖਾਂਗੇ। ਟੇਢੇ ਕੱਟ ਦੇ ਵਿੱਚ ਆ, ਮੂੰਹ ਮੱਥਾ ਫੇਸ ਦੀ ਕੁਆਲਿਟੀ ਚੈੱਕ ਕਰ ਲਓ, ਸਿੰਗਾਂ ਦੀ ਬਣਤਰ ਵੇਖ ਲਓ, ਠੀਕ ਹੈ ਜੀ। ਪਿੱਠ ਪੁੱਠਾ ਤੁਸੀਂ ਵੇਖ ਲੈਣਾ। ਤੇ ਆਹ ਵੇਖੋ ਜੀ ਹਵਾਨੇ ਤੋਂ, ਠੀਕ ਆ ਜੀ, ਬਿਲਕੁਲ ਅੱਧਾ ਥਣ ਜਿਹੜਾ ਦੋਸਤੋ ਵਾਈਟ, ਤਕਰੀਬਨ ਹੋਰ ਵੀ ਚਾਰ ਚੰਦ ਲਾ ਦਿੰਦਾ ਨੀਲੀ ਰਾਵੀ ਨੂੰ। ਤੇ ਆਹ ਵੇਖੋ ਜੀ, ਠੀਕ ਆ, ਆਹ ਥਣ ਹਵਾਨਾ ਜੀ, ਤੇ ਆਹ ਮਾਰਕਿੰਗ ਜਿਹੜੀ ਮਗਰਲੇ ਪੈਰਾਂ ਦੀ, ਠੀਕ ਆ। ਤੇ ਬਿਲਕੁਲ ਜਿਹੜੀ ਆ ਦੋਸਤੋ ਕਾਗਜ਼ ਵਰਗੀ ਬਰੀਕ ਆਪਾਂ ਕਵਾਂਗੇ ਚਮੜੀ ਆ, ਤੇ ਇਹੋ ਜਿਹੀ ਸਿੰਗੀ ਲੱਗੀ ਹੈਗੀ ਆ। ਤੇ ਫੇਸ ਦੀ ਕੁਆਲਿਟੀ ਅੱਖਾਂ ਤੋਂ ਤੁਸੀਂ ਵੇਖੋ, ਆਹ ਵੇਖੋ ਮਣਕੀ ਅੱਖਾਂ, ਠੀਕ ਆ। ਤੇ ਬੱਚਾ ਜਿਹੜਾ ਹੈਗਾ ਨੀਚੇ ਉਹ ਵੀ ਬਿਲਕੁਲ ਮੇਲ ਕਾਫ ਆ, ਨੀਲੀ ਰਾਵੀ ਦਾ ਬੱਚਾ, ਠੀਕ ਆ ਜੀ। ਅੱਜ ਤੀਜਾ ਕੁ ਦਿਨ ਹੋਏਗਾ ਵੀ, ਘੱਟੋ ਘੱਟ ਵੀ ਤੀਜਾ ਕੁ ਦਿਨ ਆ, ਪਰਸੋਂ ਦੀ ਸ਼ਾਇਦ ਸੂਈ ਆ। ਤੇ ਨਾੜੂ ਬੱਚੇ ਦਾ ਵੇਖੋ ਤੁਸੀਂ ਬਿਲਕੁਲ ਨਾਲ, ਠੀਕ ਆ। ਆ ਜਾਓ, ਗੱਲਬਾਤ ਆਪਾਂ ਬਾਕੀ ਬਾਈ ਦਲੇਰ ਤੋਂ ਪੁੱਛ ਲੈਂਦੇ ਆ। ਤੇ ਬਾਕੀ ਬਾਈ ਜੀ ਬੌਲੇ ਦੇ ਵਿੱਚ ਕਿੰਨਾ ਸਹੀ ਹੁਣ ਚੱਲਣ ਡਈ ਹੈ?
ਇਹ ਹਲੇ ਵੀਰ ਜੀ 9 ਕਿਲੋ ਬੌਲਾ ਤਿਆਰ ਆ।
9 ਕਿਲੋ।
ਆਪਾਂ 8 ਕਿਲੋ ਕਹਿ ਕੇ ਘੱਲਣੀ, ਜਿਹਨੂੰ ਵੀ ਘੱਲਣੀ। ਹਾਂਜੀ ਹਾਂ, ਕੱਲ ਤੜਕੇ ਦੀ ਸੂਈ ਆ, ਦੋ ਡੰਗ ਚੋਈ, ਤੀਜਾ ਡੰਗ ਹੁਣ ਚੋਣੀ ਆਪਾਂ ਚਵਾਈ, ਫੇਰ ਧਾਰਾਂ ਵਿਖਾ ਦਿੰਨੇ ਆ।
ਠੀਕ ਆ ਜੀ। ਆਹ ਵੇਖੋ, ਠੀਕ ਆ।
ਹਾਂ,
ਤੇ ਧਾਰਾਂ ਇਹਦੀਆਂ ਮਾਰ ਕੇ ਦੋਸਤੋ ਆਪਾਂ ਦਿਖਾਵਾਂਗੇ, ਠੀਕ ਆ ਜੀ।
ਆ ਪਹਿਲਾਂ ਖੋਲ ਕੇ ਵਿਖਾ ਦਿੰਨੇ ਆ ਪੂਰਾ।
ਖੋਲ ਕੇ ਬਾਈ ਵੀਰੇ ਦਿਖਾਈਏ ਕੱਢ ਕੇ ਬਾਹਰ ਨੂੰ ਗੁਰਲਾਲ, ਆਹ ਕਰੋ ਚੈੱਕ ਜੀ, ਠੀਕ ਆ। ਤੇ ਚਮੜੀ ਦੋਸਤੋ ਬਿਲਕੁਲ ਬਰੀਕ ਆ, ਠੀਕ ਆ। ਤੇ ਚਵਾਈ ਚੁਵਾਈ ਸੋਹਣੀ ਲੱਗੀ ਆ ਵੀਰਾਂ ਦਾ ਵੀ, ਪ੍ਰੋਪਰ ਚਵਾਈ ਆ। ਬਾਕੀ ਤੁਸੀਂ ਵੀ ਕਰ ਲਿਓ ਘਰ ਵਿਜ਼ਿਟ ਕਰਕੇ, ਚਵਾਈ ਚੰਗੀ ਲੱਗੀ।
ਬਹੁਤ ਜ਼ਿਆਦਾ ਪੋਲੀ ਚਵਾਈ ਲੱਗੀ ਆ। ਜਾਂਦੇ ਸਿੱਧੀ ਮੈਂ
ਥੋੜਾ ਲੰਮਾ ਤੋਰ ਲਓ ਜੀ।
ਬੱਚੇ ਦਾ ਰੱਖ
ਅੱਖਾਂ ਦੋਵੇਂ ਬਿੱਲੀਆਂ ਜੀ।
ਆ ਨਾਲ ਹੀ ਬੱਚੇ ਦੀ ਕਰ ਦੋ ਫੇਰ ਸੈਂਟਰ ਦੇ।
ਆਹ ਬੱਚਾ ਵੀ ਹੈ, ਇੱਕ ਵਾਰੀ ਜ਼ਰੂਰ ਦੇਖ ਲਓ, ਠੀਕ ਆ ਜੀ। ਤੇ ਮਦਰ ਖੱਬੇ 'ਚ ਤਾਂ ਜਿਹੜਾ ਬੱਚਾ ਦੋਸਤੋ ਸੱਜੇ ਕੱਟ, ਠੀਕ ਆ। ਤੇ ਕੱਟ ਬਿਲਕੁਲ ਜਿਹੜੇ ਆ ਟੇਢੇ ਕੱਟਾਂ ਦੇ ਵਿੱਚ ਆ ਦੋਵੇਂ। ਤੇ ਬੱਚਾ ਵੀ ਵੇਖ ਲਓ ਤੁਸੀਂ ਟੇਢੇ ਕੱਟ ਦੇ ਵਿੱਚ ਆ, ਤੇ ਮਦਰ ਵੀ ਟੇਢੇ ਕੱਟ ਦੇ ਵਿੱਚ ਆ। ਡਿੰਗਾ ਚੀਰ ਜਿਹੜਾ ਦੋਸਤੋ ਬਹੁਤੇ ਮੋਸਟਲੀ ਵੀਰ ਪਸੰਦ ਕਰਦੇ ਆ ਖਰੀਦਣਾ। ਤੇ 8 ਕੁ ਲੀਟਰ ਦਰਮਿਆਨ ਚੱਲਣ ਡਿਆ ਨਾ ਜੀ ਬੌਲਾ ਹੁਣ?
ਹਾਂਜੀ ਹਾਂਜੀ, ਇਹ ਗਾ 9 8 ਚ ਘੱਲਾਂਗੇ।
ਠੀਕ ਆ ਜੀ,
ਪੋਲੀ ਪਾਲੀ ਬਹੁਤ ਜ਼ਿਆਦਾ ਚੋਣ ਝੋਨੇ ਆਪਾਂ ਚਵਾਈ ਵਿਖਾ ਦਿੰਦੇ ਇਹਦੀ।
ਆ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ ਕਰ ਲਓ ਹਰ ਐਂਗਲ ਤੋਂ ਚੈੱਕ, ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਜ਼ਰੂਰ ਦੇਖ ਲਓ। ਆਹ ਕਰੋ ਚੈੱਕ, ਠੀਕ ਆ।
ਆਈਏ ਚਵਾਈ।
ਹਾਂ, ਚਵਾਈ ਇਹਦੀ ਦਿਖਾਈਏ ਵਿੱਚ ਜੀ। ਬੱਚਾ ਜਿਹੜਾ ਦੋਸਤੋ ਆਪਾਂ ਛੱਡ ਦੇਣਾ ਤੇ ਚਵਾਈ ਹੈਗੀ ਆ, ਠੀਕ ਆ ਜੀ। ਤੇ ਥਣਾਂ ਦੀ ਬਿਲਕੁਲ ਧਿਆਨ ਨਾਲ ਤੁਸੀਂ ਦੇਖ ਲਿਓ ਤਸੱਲੀ ਦੇ ਨਾਲ।
ਹਾਂ ਹਾਂ, ਬਿਲਕੁਲ ਲਾਗੇ।
ਆਨਲਾਈਨ ਸੌਦਾ ਜਿਹੜਾ ਕਰਨਾ ਹੁੰਦਾ ਦੋਸਤੋ ਸੌਖਾ ਹੋ ਜਾਊਗਾ। ਬਾਕੀ ਤਸੱਲੀ ਵੀਡੀਓ ਆਪਣੀ ਮਿਲ ਜੇ ਤੇ ਜਿਹੜਾ ਉਹ ਵੀ ਸੌਦਾ ਕਰ ਸਕੇ ਬਾਈ ਦਲੇਰ ਸਿੰਘ ਹੋਣਾਂ ਨਾਲ। ਤੇ ਆਹ ਦੇਖੋ ਜੀ, ਠੀਕ ਆ, ਚਵਾਈ ਕਿੰਨੀ ਕੁ ਵਧੀਆ ਲੱਗੀ ਆ ਉਹ ਆਪਾਂ ਤੁਹਾਨੂੰ ਹੁਣੇ ਦਿਖਾ ਦੇਣੀ ਆ, ਠੀਕ ਆ ਜੀ। ਥਣਾਂ ਦੀ ਆਹ ਕਰੋ ਚੈੱਕ ਜੀ ਪਸਮਾ।
ਚਾਰੇ ਥਣਾਂ ਦਾ ਇੱਕੋ ਜਿਹਾ।
ਪਹਿਲਾਂ ਅਗਲੇ ਮਾਰ ਦੇ ਮਗਰ ਅਗਲਾ ਮਾਰ।
ਅਗਲੇ ਚਵਾਈ ਅਗਲੇ ਕਰ ਦਿਓ ਪਹਿਲਾਂ ਜੀ।
ਕੋਈ ਨਹੀਂ, ਕੋਈ ਜਿਹੜੇ ਆਂਦੇ ਉਹ ਕਰ ਦੇ। ਬਹੁਤ ਮੋਟਾ ਜਵਾਬ ਲੱਗਾ।
ਪਤਾ ਲੱਗਦਾ ਜੀ ਮੱਝ ਚੋਣ ਡਏ।
ਠੀਕ ਹੈ ਜੀ, ਬਿਲਕੁਲ ਜਿਹੜੀ ਚਵਾਈ ਆ ਦੋਸਤੋ ਉਂਗਲ ਜਿਹੜੀ ਮੋਟੀ ਚਵਾਈ ਆ ਤੇ ਪੋਲੀ ਵੀ ਹੈਗੀ ਹੈ। ਆਹ ਕਰੋ ਚੈੱਕ ਮਗਰਲੇ ਥਣਾਂ ਦੀ, ਠੀਕ ਆ। ਚਵਾਈ ਕਾਹਦੀ ਜਿਹੜੀ ਮੋਟਰ ਆ ਦੋਸਤੋ, ਠੀਕ ਆ। ਤੇ ਚਵਾਈ ਬਿਲਕੁਲ ਚੰਗੀ ਤਸੱਲੀ ਬਖਸ਼ ਆ। ਤੇ ਵਿਖਾਉਣ ਦਾ ਜਿਹੜਾ ਮਕਸਦ ਇਹੋ ਹੀ ਆ ਵੀ ਤੁਸੀਂ ਆਨਲਾਈਨ ਸੌਦਾ ਕਿਸੇ ਵੀਰ ਨੇ ਕਰਨਾ, ਤਸੱਲੀ ਦੇ ਨਾਲ ਆਪਦੀ ਜਿਹੜੀ ਆ ਵੀਡੀਓ ਦੇਖ ਲਿਓ। ਉਸ ਤੋਂ ਬਾਅਦ ਤੁਸੀਂ ਕੱਲੇ ਕੱਲੇ ਦੀ ਮਾਰ ਦਿਓ ਧਾਰ ਜੀ।
ਫੇਰ ਕੱਲੇ ਕੱਲੇ ਇੱਕ ਇੱਕ ਥਾਂ ਚੋਂ ਧਾਰ ਮਾਰ ਕੇ ਵਿਖਾ ਦੇ।
ਆਹ ਲਓ, ਆਹ ਕਰੋ ਜੀ, ਆਹ ਅਗਲਿਆਂ ਦੀ ਵੇਖੋ, ਆਹ ਮਗਰਲੇ ਥਣ ਵੇਖੋ, ਠੀਕ ਆ।
ਹਾਂ ਚਲੋ,
ਆਹ ਵੇਖੋ ਜੀ, ਆਹ ਜਿਵੇਂ ਨਲਕਾ ਨਹੀਂ ਗੇੜੀ ਦਾ ਹੈ, ਆਹ ਵੇਖੋ, ਆਹ ਕਰੋ ਚੈੱਕ ਬਈ।
ਜਿੱਦਾਂ ਮਰਜੀ ਦੇਖੋ ਜੀ।
ਬਿਲਕੁਲ ਅਜੇ ਬੌਲੇ ਜਿਹਾ ਬਿਲਕੁਲ।
ਚੱਲ ਵੀ ਜਵਾਨਾ।
ਇਹ ਤੀਜਾ ਡੰਗ ਧਾਰਾ ਮਾਰਨ ਡਏ ਆਪਾਂ।
ਠੀਕ ਹੈ ਜੀ, ਠੀਕ ਆ।
ਹਾਂਜੀ,
ਬੌਲੇ ਦੇ ਵਿੱਚ ਆ ਦੋਸਤੋ, ਤੀਜੇ ਟਾਈਮ ਦੀ ਜਿਹੜੀ ਚਵਾਈ ਆ ਬੌਲੇ ਦੇ ਵਿੱਚ ਕੀਤੀ, ਹੁਣ ਧਾਰਾਂ ਮਾਰ ਕੇ ਤੁਹਾਨੂੰ ਆਪਾਂ ਦਿਖਾਈਏ।
ਇਹ 3 ਘੰਟੇ ਚਵਾਈ ਚ ਵੀ ਪਏ ਜੀ।
ਹਾਂਜੀ,
ਇੱਕ ਨਾ ਇਹ ਨਾ ਮਾਤਰ ਨਾ ਇਹਦਾ, ਇਹਦੇ ਨਾਲ ਉਹ ਨਾ ਕੋਈ ਪਹਿਲੇ ਸੂਏ ਤੋਂ ਹੀ ਆ ਕਿਤੇ ਛੋਟੀ ਦਾ ਹੀ ਜਦੋਂ ਕੱਟੀ ਹੋਊਗੀ ਉਹਦਾ ਆਹ ਨਾ ਮਾਤਰ ਜਿਹਾ ਇਹਦਾ ਆਹ ਢਲਦਾ ਥੋੜਾ ਜਿਹਾ, ਛੋਟਾ ਰੱਖਦੀ ਥੋੜਾ ਜਿਹਾ ਇਹਦੇ ਨਾਲ, ਪਰ ਟੁੱਟਾ ਨਹੀਂ ਕੋਈ, ਇਹ ਬਣਤਰ ਪੂਰੀ ਆ ਵੀ ਉਹਦੇ ਨਾਲੋਂ ਇਹ ਥੋੜਾ ਜਿਹਾ ਨੀਵਾਂ ਹੈ।
ਹਾਂ ਹਾਂ ਹਾਂ। ਅੱਛਾ ਜੀ, ਇਹ ਖੁੱਡਾ ਇੱਕ ਪਾਸੇ ਹੁਣ। ਢਲਕਾ ਹੈਗਾ, ਨਵਾਨ ਹੈਗੀ ਆ।
ਹਾਂ, ਟਲਕਾ ਹੈਗਾ। ਹਾਂ, ਨਿਮਾਣ ਹੈਗੀ ਉਹਦੇ ਨਾਲੋਂ ਮਾਸਾ ਕੁ, ਯਾਨੀ ਕੋਈ 1 ਇੰਚੀ ਦਾ 2 ਇੰਚੀਆਂ ਦਾ ਫਰਕ ਹੋਊਗਾ। ਹਾਂਜੀ,
ਲਓ ਵੀ ਦੋਸਤੋ, ਇਹ ਚੀਜ਼ ਜ਼ਰੂਰ ਤੁਸੀਂ ਵੇਖ ਲਓ। ਬਾਕੀ ਤੋਰੇ ਫੇਰੇ ਦੇ ਵਿੱਚ, ਚਾਲ ਚੱਲਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਮੁਸ਼ਕਲ ਨਹੀਂ, ਜਿੰਨੀ ਮਰਜ਼ੀ ਆਪਾਂ ਮੱਝ ਭਜਾ ਕੇ ਵੇਖ ਲਈਏ, ਠੀਕ ਆ।
ਕੋਈ ਚਵਾਈ ਦਾ ਨਹੀਂ।
ਫੇਰ ਉਠਾ ਦਈਏ।
ਤੇ ਆਹ ਕੋਲੇ ਕਰਕੇ ਦਿਖਾ ਦਿਓ, ਆਹ ਕਰੋ ਚੈੱਕ ਜੀ, ਠੀਕ ਆ।
ਫੇਰ ਵਿਖਾ ਦੇ ਖੋਲ ਕੇ,
ਤੇ ਆਹ ਖੁੱਡਾ ਇੱਕ ਪਾਸੋਂ ਜਿਹੜਾ ਢਲਕਾ ਹੈਗਾ ਨਿਵਾਣ ਚ ਥੋੜਾ ਜਿਹਾ ਇੱਕ, ਉਹ ਤੁਸੀਂ ਬਿਲਕੁਲ ਦੇਖ ਵੀ ਲੈਣਾ, ਠੀਕ ਆ।
ਫੇਰ ਤੁਰਦੀ ਵੇਖ ਲਓ।
ਆਹ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਆਹ ਤੋੜ ਕੇ ਦਿਖਾਉਣੇ ਆ। ਆਹ ਦੇਖੋ ਜੀ, ਠੀਕ ਆ। ਤੇ ਬਾਈ ਦਲੇਰ, ਇਹਦਾ ਕਿੰਨਾ ਕੁ ਮੁੱਲ ਵੀਰ?
ਇਹਦਾ ਮੁੱਲ ਵੀਰ ਜੀ ਵੇਖੋ, ਜਿਹਦੀ ਯਾਦ ਪਾ ਦਿਆ ਭਾਵੇਂ ਮੁੱਲ 80 ਕਰੀ ਜਾਈਏ, ਪਰ ਆਪਾਂ 75 ਵੀ ਨਹੀਂ ਕਰਦੇ।
ਹਾਂਜੀ। ਹਾਂ।
ਆਪਾਂ 72,000 ਦੇ ਵਿੱਚੋਂ 500 ਰੁਪਈਆ ਛੋਟ ਕਰਾਂਗੇ।
ਅੱਛਾ, 500 ਰੁਪਇਆ 72,000 ਦੇ ਵਿੱਚੋਂ।
ਆ 72,000 ਦੀ ਮੱਝ ਦਿਆਂਗੇ, ਵਿੱਚੋਂ 500 ਰੁਪਈਆ ਛੋਟ ਕਰਾਂਗੇ। ਆ ਕੋਈ ਵੀਰ ਜਿੰਨੇ ਟਾਈਮ ਡੰਗ ਆਪਣੇ ਘਰੇ ਮਰਜ਼ੀ ਚਵਾਈ ਕਰ ਸਕਦਾ।
ਠੀਕ ਹੈ ਜੀ।
ਹਾਂਜੀ, ਦੁੱਧ 9 ਤਿਆਰ ਆ, ਪਰ ਆਪਾਂ 8 ਲੀਟਰ ਚ ਘੱਲਾਂਗੇ।
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ। ਹਾਂ, ਕੋਈ ਦੁੱਧ ਦਾ ਕਿਸੇ ਗੱਲੋਂ ਆਪਾਂ ਲਾਮਾ ਨਹੀਂ ਲੈਣਾ।
ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਨੋਟ ਕਰ ਲਿਓ। ਅਗਲੀ ਜਿਹੜੀ ਆਪਾਂ ਤੁਹਾਨੂੰ ਨੀਲੀ ਰਾਵੀ ਦੇ ਵਿੱਚ ਵਿਖਾਉਣੀ ਹੈ ਨਾ, ਇਹ ਵੀ ਮੱਝ ਤਕਰੀਬਨ ਜਿਹੜੀ ਆ ਦੋਸਤੋ ਤੋਕੜ ਤੇ ਗੱਭਣ ਹੈਗੀ ਆ, ਠੀਕ ਆ। ਤੇ ਜਰੂਰ ਤੁਸੀਂ ਨੋਟ ਕਰ ਲਿਓ।
ਇਹਦੀ ਅੱਜ ਲਿਆ ਕੇ ਦਿਨੇ ਚਵਾਈ ਕੀਤੀ ਏ।
ਠੀਕ ਆ ਜੀ।
ਹਾਂ, ਇਹਦੇ ਥੱਲੇ 8 ਲੀਟਰ ਦੁੱਧ ਤਿਆਰ ਜੀ।
ਤੇ ਕਿੰਨੀ ਚਵਾਈ ਹੁਣ ਕਰਾਉਣ ਡਈ ਹੈ? ਤੇ ਸੂਆ ਕਿੰਨਵਾਂ ਸੂਈ ਹੁਣ ਚੱਲੀ ਜੇ?
ਸੂਆ ਇਹ ਦੂਜੇ ਸੂਏ ਜੀ।
ਦੂਜੇ ਸੂਬੇ 'ਚ ਚੱਲ ਰਹੀ ਆ।
ਹਾਂਜੀ ਹਾਂਜੀ, ਦੂਜੇ ਸੂਏ।
ਅੱਗੇ ਗੱਭਣ
ਹਾਂ, 3 ਮਹੀਨੇ ਦੀ ਚੱਕ ਪਾਸ ਆ, ਮਗਰ ਕੱਟੀ ਆ, ਉਹ ਕੱਟੀ ਵਿਖਾਉਣੇ ਨਾਲ।
ਤੀਜੇ ਸੂਬੇ ਲਈ, ਤੀਜੇ ਸੂਬੇ ਲਈ ਗੱਭਣ ਆ, ਠੀਕ ਆ ਜੀ।
ਹਾਂ
3 ਮਹੀਨੇ ਦੀ ਚੈੱਕ ਪਾਸ ਆ ਤੇ 8 ਲੀਟਰ ਜਿਹੜਾ ਮੌਕੇ ਤੇ ਹਾਜ਼ਰ ਦੁੱਧ ਆ, ਠੀਕ ਆ।
ਹਾਂ, ਸਹੀ ਦੁੱਧ ਜਿਹੜਾ ਹੈਗਾ।
ਤੇ ਆਹ ਵੇਖੋ ਤੁਸੀਂ ਥਣਾਂ ਤੋਂ ਉਲਟ ਬਹਿਣੀ ਵਾਲੇ ਪਾਸੇ ਤੋਂ, ਬੈਕ ਸਾਈਡ ਤੋਂ, ਸਾਰੇ ਪਾਸੇ ਦੇਖ ਲਓ, ਠੀਕ ਆ।
ਚਵਾਈ ਇਹਨੂੰ ਵੀ ਉਹਦੇ ਨਾਲ ਦੀ ਲੱਗੀ ਪੋਲੀ ਏਡੀ।
ਠੀਕ ਆ। ਤੇ ਚਵਾ ਜਿਹੜਾ ਦੋਸਤੋ ਵੀਰ ਕਹਿੰਦਾ ਵੀ ਕਾਫੀ ਜ਼ਿਆਦਾ ਵਧੀਆ ਲੱਗਾ ਹੈਗਾ, ਠੀਕ ਆ। ਚਵਾ ਵੱਲੋਂ ਵੈਸੇ ਬਹੁਤੇ ਜਿਹੜੇ ਵੀਰ ਵਪਾਰ ਕਰਦੇ ਆ ਤੇ ਚਵਾ ਵੱਲੋਂ ਪਸ਼ੂ ਕਈ ਵੀਰ ਬਹੁਤ ਜ਼ਿਆਦਾ ਧਿਆਨ ਰੱਖਦੇ ਵੀ ਮਾੜਾ ਚਵਾ ਵਾਲਾ ਪਸ਼ੂ ਆ ਉਹ ਰਿਜੈਕਟ ਕੀਤਾ ਜਾਵੇ, ਇਹਨੂੰ ਖੋਲ੍ਹਿਆ ਜਾਵੇ ਬਈ।
ਠੀਕ ਹੈ, ਖੋਲ ਕੇ ਵਿਖਾਣੇ ਕਰ।
ਫੇਸ ਦੀ ਕੁਆਲਿਟੀ ਵੇਖ ਲਓ, ਸਿੰਗਾਂ ਦੀ, ਮੂੰਹ ਮੱਥੇ ਦੀ ਬਣਤਰ ਬਿਲਕੁਲ ਤੁਸੀਂ ਵੇਖ ਲੈਣੀ ਆ, ਬਾਡੀ ਸਟਰਕਚਰ ਵੇਖ ਲਓ।
ਇਹਦੇ ਨਾਲ ਰਾਜਵੀਰ ਨਾਲ ਹੀ ਜਦੋਂ ਮੱਝ ਆਂਦੀ ਨਾਲ ਹੀ ਕੱਟੀ ਵਿਖਾ ਦਿਓ।
ਕੱਟੀ ਦਿਖਾ ਦਿੰਦੇ ਆ ਜੀ।
ਹਾਂ, ਉਧਰ ਨੂੰ ਹੀ ਕੱਟੀ, ਜਦ ਕੱਟੀ ਵੱਲ ਨੂੰ ਚੱਲੀਏ।
ਆਹ ਕੱਟੀ ਜਿੱਥੇ ਮੱਥੇ ਦੀ।
ਠੀਕ ਆ ਜੀ।
ਸੁਬਾਹ 8 ਵਜੇ ਚਵਾਈ ਹੋਈ ਇਹਦੀ ਲਿਆ ਕੇ।
ਅੱਜ ਮਾਰਨਿੰਗ 8 ਵਜੇ ਆ ਕੇ ਚਵਾਈ ਕੀਤੀ ਹੈ।
ਹਾਂ,
ਬੱਚਾ ਜਿਹੜਾ ਬਿਲਕੁਲ ਆ ਦੋਸਤੋ ਮੱਥੇ 'ਚ ਫੁੱਲ ਆ ਜਿੰਦੇ, ਇਹ ਕੱਟੀ ਇਸ ਦੀ ਆ, ਠੀਕ ਆ। ਇਹ ਕੱਟੀ ਤੇ ਚਵਾਈ ਕਰਦੇ ਪਏ ਨਾ, ਕੱਟੀ
ਮਗਰ ਵੀ ਕੱਟੀ, ਹਾਂਜੀ, ਕੱਟੀ ਤੇ ਮਿਲਦੀ।
ਕੱਟੀ ਤੇ ਕੋਈ ਟੀਕਾ ਨਹੀਂ, ਕੋਈ ਕਿਸੇ ਰਕਮ
ਤੇ ਮਿਲਦੀ ਆ
ਮਗਰ ਵੀ ਕੱਟੀ, ਗਾਂ ਵੀ ਸੂਣ ਵਾਲੀ, ਦੁੱਧ ਵੀ 8 ਕਿਲੋ।
ਦਾ ਨੰਬਰ
8 ਕਿਲੋ ਵੀ ਸਾਰਾ ਕੁਝ ਹੀ ਆ।
ਹਾਂਜੀ, ਚਾਰ ਮੱਝਾਂ ਬਣੀਆਂ ਅੱਜ ਤੋਂ ਹੀ।
ਲਓ ਵੀ, ਠੀਕ ਆ, ਬਿਲਕੁਲ
ਤੇਰੇ ਨਹੀਂ ਕੋਈ ਵੰਗਾ ਪਾਉਣਾ ਪਊ ਕਿਸੇ ਰਕਮ ਦਾ, ਜਿੱਥੇ ਮਰਜ਼ੀ ਬੰਨ ਕੇ ਮੈਂਬਰ ਇਹਨੂੰ ਘਰ ਦਾ ਚੋ ਸਕਦਾ।
ਜੀ।
ਹਾਂ, ਦੋ ਟਾਈਮ ਆਪਣੇ ਕੋਲ ਇੱਥੇ ਚਵਾਈ ਕਰ ਸਕਦਾ ਆਣ ਕੇ ਤੇ।
ਆ ਕਰੋ ਚੈੱਕ ਜੀ। ਲਓ ਵੀ ਦੋਸਤੋ, ਸਾਰੀਆਂ ਸਹੂਲਤਾਂ ਜੇ, ਗੱਬਣ ਵੀ ਆ, ਤੋਕੜ ਵੀ ਆ, ਦੁੱਧ ਵੀ ਦਿੰਦੀ ਆ, ਅੱਗੇ ਗੱਬਣ ਵੀ ਆ, ਨਵੇਂ ਦੁੱਧ ਵੀ ਹੋਈ ਆ, ਮਗਰ ਵੀ ਕੱਟੀ ਆ, ਤੇ ਤੀਜੇ ਸੂਬੇ ਲਈ ਅੱਗੇ ਬਣੀ ਆ, ਠੀਕ ਆ। ਦੂਜੇ ਸੂਬੇ ਲਈ ਹੁਣ ਪ੍ਰੈਜ਼ੈਂਟ ਵਿੱਚ ਚੱਲ ਰਹੀ ਆ।
ਹਾਂ,
ਤੇ ਬਾਕੀ ਜਵਾਬ ਬਾਈ ਦੱਸਤਾ ਵੀ ਓਕੇ ਰਿਪੋਰਟਾਂ ਨੇ।
ਓਕੇ ਓਕੇ, ਬਿਲਕੁਲ ਓਕੇ।
ਤੇ ਕਿੰਨਾ ਕੁ ਮੰਗਦੇ ਪਏ, ਕੀ ਮੁੱਲ ਮੰਨ ਲਈ ਜੀ?
ਮੰਗ ਇਹਦੀ 60,000 ਰੁਪਈਆ ਕਰਦੇ ਆ ਤੇ 55,000 ਦੇ ਵਿੱਚੋਂ ਆਪਾਂ 500 ਰੁਪਈਆ ਛੋਟ ਕਰਾਂਗੇ।
60,000 ਹੈ। ਠੀਕ ਹੈ ਜੀ।
ਹਾਂਜੀ, ਜੱਸ ਨੋ।
ਲਓ ਠੀਕ ਹੈ ਜੀ, 55,000 ਦੇ ਵਿੱਚੋਂ 500 ਰੁਪਈਆ, ਠੀਕ ਹੈ ਮੁੱਲ ਜਿਹੜੀ ਦੋਸਤੋ
ਹਾਂ ਹਾਂ, 8 ਲੀਟਰ ਦੁੱਧ ਤਿਆਰ ਜੇ ਤੇ 3 ਮਹੀਨੇ ਦੀ ਚੈੱਕ ਪਾਸ ਜੇ।
ਜੀ।
ਹਾਂ, ਕੱਟੀ ਮਗਰ ਜੇ ਉਹ 4 ਮਹੀਨਿਆਂ ਦੀ ਗਿਣ ਲਓ, 5 ਦੀ ਗਿਣ ਲਓ, ਤੁਹਾਡੇ ਸਾਹਮਣੇ ਜੀ।
ਕਰ ਲਿਓ ਨੋਟ ਦੋਸਤੋ। ਆਹ ਕਰੋ ਚੈੱਕ। ਠੀਕ ਆ ਜੀ, ਪੂਰੀ ਘੈਂਟ ਗੱਲਬਾਤ ਆ, ਵਧੀਆ ਚੰਗੀ ਨੀਲੀ ਰਾਵੀ ਦੀ ਝੋਟੀ ਆ।
ਇੱਕ ਉਹ ਚ ਵੱਡੀ ਹੈ ਕੱਟੀ, ਇਹਦੀ ਛੋਟੀ ਕੱਟੀ ਜੇ ਉਰਲੀ ਚਿੱਟੇ ਸਿਰ ਵਾਲੀ।
ਮੈਂ ਦਿਖਾਤਾ ਜੀ ਬਿਲਕੁਲ, ਠੀਕ ਆ।
ਹਾਂਜੀ, ਹਾਂ,
ਤੇ ਅਗਲੇ ਬੰਨੇ ਜਿਹੜੀ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾਉਣੀ ਆ, ਬੇਸ਼ੱਕ ਸੂਬਿਆਂ ਦੇ ਵਿੱਚ ਥੋੜੀ ਜਿਹੀ ਵੱਡੀ ਹੋਵੇਗੀ, ਪਰ ਨੀਲੀ ਰਾਵੀ ਦੀ ਮੱਝ ਆ, ਠੀਕ ਆ।
ਇਹ ਵੀ ਨੀਲੀ ਰਾਵੀ ਜੇ।
ਤੇ ਅੱਗੇ ਕਿਸੇ ਖਾਸ ਤੌਰ ਤੇ ਮੈਂ ਜਿਹੜਾ ਡਿਸਕਸ ਕਰ ਦਿੰਦਾ, ਇਹ ਗੱਲਬਾਤ ਹੈ ਵੀ ਜੇ ਕਿਸੇ ਵੀਰ ਨੇ ਖਰੀਦਣੀ ਆ, ਡੇਅਰੀ ਵਾਲੇ ਵੀਰ ਖਾਸ ਤੌਰ ਤੇ ਵੀ ਖਰੀਦ ਸਕਦੇ ਆ, ਕਿਉਂਕਿ ਜਿਨ੍ਹਾਂ ਨੇ ਅੱਗੇ ਦੁੱਧ ਪੱਖੋਂ ਚੰਗੀ ਹੋਵੇਗੀ, ਕਿਉਂਕਿ ਹਵਾਨਾ ਦੱਸਦਾ ਮੱਝ।
ਹਾਂ, ਦੁੱਧ ਪੱਖੋਂ ਚੰਗੀ ਮੱਝ।
ਬੇਸ਼ੱਕ ਸੂਬਿਆਂ ਦੇ ਵਿੱਚ ਤੁਸੀਂ ਆਪੋ ਆਪਣੀ ਸਮਝ ਆ, ਭਾਵੇਂ ਪੰਜਵੇਂ ਸੂਏ ਮੰਨ ਲਓ, ਚਾਹੇ ਛੇਵੇਂ ਮੰਨ ਲਓ, ਭਾਵੇਂ ਚੌਥੇ ਮੰਨ ਲਓ, ਠੀਕ ਆ ਜੀ। ਤੇ ਠੀਕ ਆ, ਬਾਈ ਹੋਰੀ ਅੱਗੋਂ ਵਪਾਰ ਦਾ ਕੰਮ ਆ, ਚਲੋ ਅੱਗੋਂ ਘਰ ਵਾਲਿਆਂ ਕਿਹਾ ਵੀ ਚੌਥੇ ਸੂਬੇ ਆ ਤੇ ਚੌਥੇ ਮੰਨ ਲਏ।
ਹਾਂ, ਆਪਾਂ ਚੌਥੇ ਕਰਕੇ ਲਈ ਵੈਸੇ। ਆਪੇ ਆਪਾਂ ਚੌਥੇ ਮੰਨ ਲਈ, ਅਗਲੇ ਨਾਲ ਬਹਿਸਬਾਜ਼ੀ ਕਰਨ ਦੀ ਕੀ ਲੋੜ ਹੈ, ਜੋ ਹੈਗਾ ਸਾਹਮਣੇ।
ਬਿਲਕੁਲ ਜੀ।
ਹਾਂਜੀ।
ਤੇ ਬਾਕੀ ਜ਼ਰੂਰ ਤੁਸੀਂ ਜਿਹੜੇ ਵੀਰ ਖਾਸ ਤੌਰ ਤੇ ਡੇਅਰੀ ਵਾਲੇ ਨੇ, ਉਹ ਜ਼ਰੂਰ ਹੱਥ ਪਾ ਸਕਦੇ ਹੋ। ਬਾਕੀ ਘਰੇਲੂ ਵੀਰ ਵੀ ਕੋਈ ਲੈ ਜਾਊਗਾ।
ਹਾਂ, ਦੁੱਧ 'ਚ ਵੱਡੀ ਵੱਡੀਆਂ ਮਹੀਆਂ ਨੂੰ ਭੰਨੂਗੀ, ਦੁੱਧ 13 ਤੋਂ ਪਲੱਸ ਹੀ ਚਵਾਊਗੀ।
ਮੈਂ ਨਾ ਵੀ ਇੱਕ ਕਾਗਜ਼ ਕਹਿ ਦਈਦਾ ਨਾ ਵੀ ਕਾਗਜ਼ ਤੋਂ ਵੀ ਬਰੀਕ ਜਿਹੜੀ ਚਮੜੀ ਦੋਸਤੋ ਵੇਖਣ ਵਿੱਚ ਮਿਲੇਗੀ ਹੈ।
ਗੰਡੇ ਦੀ ਛੇਲਰ ਗਈ ਆ,
ਆ ਫੇਸ ਵੇਖੋ ਦਾ
ਤੇ
ਗੰਡੇ ਦੀ ਛੇਲਰ ਗਈ।
ਫੇਸ ਪਹਿਲੇ ਸੂਏ ਝੋਟੀ ਵਾਲਾ।
ਆਹ ਕਰੋ ਚੈੱਕ,
ਆਹੋ, ਫੇਸ ਦੰਦ ਵੀ ਚੈੱਕ ਕਰਾ ਦੇ, ਕੋਈ ਦੰਦ ਹਿਲਦਾ ਨਹੀਂਗਾ।
ਅਸਲ ਦੇ ਵਿੱਚ ਦੰਦ ਦਿਖਾਓ ਜੀ।
ਸਾਹ ਇਹਨੂੰ ਸਾਹ ਹੀ ਨਹੀਂ ਮਿਲਿਆ ਕੋਈ ਸਾਹ ਵਾਲਾ।
ਹਾਂ ਆ ਕੋਈ ਗੱਲ ਨਹੀਂ, ਮਾੜਾ ਦੰਦ ਪੂਰੇ ਆ ਦੋਸਤੋ, 8 ਦੰਦ ਨੇ ਫਰੰਟ, 8 ਦੰਦ ਪੂਰੇ ਆ, ਵੇਖੋ ਕਰੋ ਚੈੱਕ।
ਇੱਧਰ ਦੇਖ ਲਓ ਥੋੜਾ ਡੱਕ। ਆਹੋ, ਗਿਣਤੀ ਕਰ ਸਕਦੇ ਜੀ।
ਹਜੇ ਕਸਾਈ ਵੀ ਪ੍ਰੋਪਰ ਨਹੀਂ, ਮੈਂ ਕਹੂੰਗਾ ਕਸਾਈ ਵੀ ਹਜੇ ਖਾਸ ਨਹੀਂ ਹੋਣੀ ਸ਼ੁਰੂ ਹੋਈ।
ਹਾਂ, ਵੇਖ ਲਓ ਵੀ ਇਹ ਨਹੀਂ ਬੁੜੀ ਨਹੀਂ ਗਈ, ਇਹ ਸਿਰਫ ਲਿੱਸੀ ਆ ਤੇ ਸਾਹ ਨਹੀਂ ਵੀਰ, ਕੋਈ
ਹਾਂ
ਗੁਲਾਬੀ ਜਵਾਬ
ਸਾਈ ਨਹੀਂ ਇਹਦਾ ਹੈਗਾ, ਮਗਰ ਪਿਓਰ ਨੀਲੀ ਜਿਹਾ।
ਹਾਂ ਬਿਲਕੁਲ।
ਟੀਕਾ ਟਾਕਾ ਵੀ ਉਹਨਾਂ ਵੀਰਾਂ ਨੇ ਚੰਗਾ ਭਰਾਇਆ।
ਚਲੋ ਉਮੀਦ ਆ ਵੀ ਜੇ ਅੱਗੇ ਬੱਚਾ ਨੀਲੀ ਦਾ ਪਾਤਾ ਵਾਧੇ ਵੰਡੀ ਆ।
ਹਾਂ, ਨੀਲੀ ਦਾ ਪਾਊਗੀ ਨੀਲੀ ਦਾ, ਪਰ ਆਪਾਂ ਨਹੀਂ ਕਹਿ ਸਕਦੇ ਕਿਉਂ ਆਪਾਂ ਪੁੱਛਿਆ ਨਹੀਂ ਟੀਕਾ ਕਾਹਦਾ, ਕਿਹੜੇ ਕਿਹੜੇ ਸਾਹ ਦਾ ਭਰਾਇਆ।
ਚਲੋ ਫਿਲਹਾਲ ਜੀ ਕਿਸੇ ਦਾ ਵੀ ਮੰਨ ਕੇ ਲੈ ਜਾਣਾ, ਬੱਚਾ ਹੋ ਸਕਦਾ ਵੀ 100% ਚੰਗਾ ਹੀ ਪਾ ਦੇ
ਕੋਈ ਤੋਰੇ ਨਾਲ ਫਰਕ ਹੋਊਗਾ, ਕੋਈ ਚਵਾਈ ਚ ਨਾ ਫਰਕ ਹੋਊਗਾ, ਪੋਲੀ ਬਹੁਤ ਜ਼ਿਆਦੀ ਹੈ।
ਹੈ। ਹਵਾਨਾ ਜਿਹੜਾ ਦੋਸਤੋ ਬਿਲਕੁਲ ਵੇਖੋ ਬਰੀਕ, ਚਮੜੀ ਕਲੀ ਬਰੀਕ ਨਹੀਂ, ਹਵਾਨੇ ਦੀ ਜਿਹੜੀ ਹੈ ਦੋਸਤੋ ਉਹ ਵੀ ਬਹੁਤ ਬਰੀਕ ਆ।
ਇਹ ਰਾਜਵੀਰ ਜੀ ਟਿੱਪਣ ਚ ਵੀ ਬਹੁਤ ਮੋਟਾ ਚਵਾ ਆਇਆ ਇਹਦਾ।
ਇਧਰ ਦੇਖੋ, ਇਧਰ ਦੇਖੋ।
ਅੱਛਾ ਜੀ, ਥਣਾ ਥੁਣਾ ਚਾਰੇ ਥਣਾ ਵਰਦੇ ਪੂਰੇ ਜੀ।
ਆ ਦੇਖੋ।
ਹਾਂ, ਅਜੇ 4-5 ਦਿਨ ਇਹਦੇ ਸੂਣ ਚ ਵੀ ਰਹਿਣ ਡਿਆ ਜੀ। ਹਾਂ, ਵਰਨ ਨਾਲੋਂ ਬਹੁਤ ਆਈ ਆ, ਮੁੱਠਾਂ ਭਰਦੀ ਆ ਇਹਦੇ।
ਪੈਂਦੇ ਹਾਂ ਹਾਂ, ਆਹ ਵੇਖੋ ਜੀ। ਠੀਕ ਆ, ਅੱਗੇ ਕਿਸੇ ਵੀਰ ਨੇ ਖਾਸ ਤੌਰ ਤੇ ਜੇਕਰ ਕੋਈ ਦੋਸਤੋ ਚਾਹਤ ਹੁੰਦੀ ਹੈ ਵੀ ਇੱਕ ਬਰੀਡ ਲਈਏ, ਬੱਚਾ ਲਈਏ ਕੋਈ ਚੰਗੇ ਸਾਹਣ ਦਾ ਜਾਂ ਕਿਤੇ ਵੀ ਨੀਲੀ ਰਾਵੀ ਦੀ ਮੱਝ ਲੱਭਣ ਡਏ ਆਪਾਂ, ਤੇ ਜ਼ਰੂਰ ਲੈ ਲਓ, ਭਾਅ ਪੜਤਾ ਹੀ ਹੋਵੇਗਾ। ਬਾਈ ਦਲੇਰ ਭਾਜੀ ਕਿੰਨਾ ਕੁ ਮੁੱਲ ਲੈਂਦਾ?
ਮੁੱਲ ਇਹਦਾ ਹਿਸਾਬ ਦਾ ਹੀ ਹੈ ਵੀ ਜੇ ਲਿਸ ਦੇ ਹਿਸਾਬ ਨਾਲ ਨਾ, ਦੁੱਧ ਦੇ ਹਿਸਾਬ ਨਾਲ ਜੋ ਮਰਜ਼ੀ ਮੁੱਲ ਕਰੀ ਜਾਈਏ।
ਹਾਂਜੀ
ਮੁੱਲ ਆਪਾਂ ਇਹਦਾ ਕਰਦੇ 65,000, 61,000 ਚੋਂ ਮਾਨਦਾਨ ਕਰਾਂਗੇ, 61,000 ਚੋਂ ਇਹਦਾ ਵੀ 500 ਰੁਪਈਆ ਹੀ ਛੋਟ ਕਰਾਂਗੇ ਆਪਾਂ।
ਹਾਂਜੀ,
ਆਹ 61,000।
61,000 ਦੇ ਵਿੱਚੋਂ ਜੀ। ਠੀਕ ਆ ਜੀ।
ਹਾਂਜੀ।
ਬੇਸ਼ੱਕ ਦੋਸਤੋ ਅੱਗੇ ਘਰੇਲੂ ਅੱਗੇ ਦੁੱਧ ਲਈ ਮੱਝ ਬਹੁਤ ਜ਼ਿਆਦਾ ਲਾਹੇਵੰਦ ਆ, ਕਿਉਂਕਿ ਦੁੱਧ ਆਪਾਂ ਕਹਿਣ ਦੀਆਂ ਗੱਲਾਂ ਨਹੀਂ ਵੀ ਨਾਰਮਲ ਇਹਨੂੰ 12 ਲੀਟਰ ਵੀ ਕਹਿ ਦਈਏ ਤਾਂ ਥੋੜ੍ਹਾ ਹੈ।
ਹਾਂ, ਵਜਨ ਬਹੁਤ ਆ, ਵੱਡੀ ਮੱਝ ਆ, ਲਿਸ ਜ਼ਰੂਰ ਆ, ਪਰ ਬਾਕੀ ਦੁੱਧ ਪੱਖੋਂ ਵੀ ਫੁੱਲ ਹੋਊਗੀ।
ਹਾਂ
ਮੰਨ ਲਓ ਇਹਦੀ ਸਾਂਭ ਕੀਤੀ ਜਾਵੇ ਤੇ ਇਹ ਦੂਜਾ ਮੰਨ ਲਓ ਕਿੰਨਾ ਮਰਜ਼ੀ ਦੁੱਧ ਚੋ ਸਕਦੇ ਜੀ।
ਬਿਲਕੁਲ ਜੀ। ਆਹ ਕਰੋ ਚੈੱਕ ਜੀ, ਠੀਕ ਆ। ਆਹ ਥਣ ਥੁਣ ਨੇ ਤੇ
ਹੋਰ ਇੱਕ ਇਹਦੀ ਥਣਾਂ ਦੀ ਤੇ ਪਿੱਛੇ ਦੀ ਗਰੰਟੀ ਦਿਆਂਗੇ ਆਪਾਂ।
ਬਿਲਕੁਲ ਜੀ।
ਹਾਂ, ਕੱਲ ਦੀ ਇਹ ਆਪਣੇ ਕੋਲ ਆਈ, ਨਾ ਇਹਨੇ ਮੂੰਗਰਾ ਕੋ ਭਾਰ ਪਾਇਆ ਹੈ, ਨਾ ਚੋਣ ਦੇ ਵਿੱਚ ਵੀ ਮੈਂ ਥੱਲੇ ਜਿਆਦੀ ਨਹੀਂ ਜੇ ਰਾਜਵੀਰ ਜੀ, ਕਿਲੋ 1.5 ਕਿਲੋ ਭਰਾਈ ਹੋਣੀ, ਆਪਦੀ ਤਸੱਲੀ ਕੀਤੀ ਆ ਵੀ ਕਿਸੇ ਪੱਖੋਂ ਵੀ ਮਾਰ ਨਹੀਂ ਖਾਂਦੀ ਇਹ।
ਹਾਂ ਹਾਂ ਹਾਂ, ਬਿਲਕੁਲ। ਤੇ ਵਜਨ ਦੀ, ਠੀਕ ਹੈ ਜੀ, ਵਜਨ ਵੱਟਾ ਵੀ ਜਿਹੜਾ ਦੋਸਤੋ ਮੱਝ ਹੈਵੀ ਬੋਡੀ weight ਦੀ ਹੈ, ਭਰੀ ਆ ਸਰੀਰ ਵੱਲੋਂ, ਠੀਕ ਹੈ ਜੀ, ਭਾਰਾ ਸਰੀਰ ਆ।
ਹੂੰ ਹੂੰ
ਤੇ ਬਾਕੀ ਬੇਸ਼ੱਕ ਸੂਆ ਤੁਸੀਂ ਚੌਥਾ ਮੰਨ ਲਿਓ, ਕਈ ਨਾ ਵੀਰ ਨੂੰ ਹੁੰਦਾ ਵੀ ਵੀਰ ਨੇ ਚੌਥਾ ਕਹਿ ਕੇ ਲਈ ਆ, ਚੌਥਾ ਕਹਿ ਕੇ ਦੇ ਰਿਹਾ, ਵੀ ਪੰਜਵਾਂ ਮੰਨ ਲਓ, ਛੇਵਾਂ ਮੰਨ ਲਓ, ਚੌਥਾ ਮੰਨ ਲਓ, ਪਰ ਮੱਝ ਖਾਸ ਤੌਰ ਤੇ ਖਰੀ ਆ, ਕਿਸੇ ਪਾਸੇ ਵੀ ਤਿੱਪਣ ਦੇ ਵਿੱਚ ਕਿਸੇ ਪਾਸਿਓਂ ਵੀ ਜਿਹੜੀ ਦੋਸਤੋ, ਠੀਕ ਆ, ਪੂਰਾ ਨਿਆਂ ਕਰੂਗੀ ਮੱਝ ਅੱਗੇ ਜਿਹੜਾ ਵੀ ਲੈ ਗਿਆ ਵੀਰ।
ਆਨੇ ਕਿਸੇ ਬੰਨੋਂ ਖੰਭ ਨਹੀਂ ਖਾਂਦੀ। ਹਾਂ ਹਾਂ, ਪੂਰਾ ਪੂਰਾ। ਹਾਂ,
ਤੇ ਅਗਲੀ ਜਿਹੜੀ ਆਪਾਂ ਦੋਸਤੋ ਮੱਝ ਦਿਖਾਉਣੀ ਆ, ਇਹ ਵੀ ਤਕਰੀਬਨ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਬਈ ਇਹ ਟਾਈਮ ਲੈ ਕੇ ਜਾਂਦੀ ਹੈ ਜੀ?
ਇਹ ਟਾਈਮ ਅਜੇ ਵੀ ਇਹਦਾ 5-4 ਦਿਨ ਰਹਿਣ ਡਿਆ ਸੂਣ 'ਚ।
ਠੀਕ ਆ,
ਹਾਂ, ਬਹੁਤ ਜ਼ਿਆਦੀ ਬਣਦੀ ਆਉਂਦੀ, ਢਿੱਲ ਢੁੱਲ ਬਹੁਤ ਜ਼ਿਆਦੀ ਵੇਖੋ।
ਠੀਕ ਆ ਜੀ।
ਹਾਂ
ਮੈਂ ਨਾ ਜਿਉਂ ਜਿਉਂ ਦਿਨ ਅੱਗੇ ਲਈ ਜਾਂਦੀ ਹੈ ਤੇ ਬਣੀ ਜਾਂਦੀ ਹੈ।
ਹਾਂ, ਬਣੀ ਜਾਂਦੀ ਆ।
ਤੇ ਨਿਖੜਵੇਂ ਥਣ ਦੋਸਤੋ, ਗੈਪ ਅੰਤਰ ਤੁਸੀਂ ਵੇਖ ਕੇ ਚੈੱਕ ਕਰ ਲੈਣਾ ਵਿੱਚ ਸਕਰੀਨ ਤੇ ਬਿਲਕੁਲ,
ਸੀਸ ਰੱਖ ਗਿਆ, ਕੋਈ ਗੱਲ ਨਹੀਂ ਕੀ ਭਾਵੇਂ।
ਠੀਕ ਆ। ਆ ਕਰੋ ਚੈੱਕ ਜੀ, ਥਣ ਹਵਾਨਾ ਸਾਫ ਆ ਤੇ ਮੂੰਹ ਮੱਥਾ ਫੇਸ ਦੀ ਕੁਆਲਿਟੀ ਦੇਖ ਲਓ, ਠੀਕ ਹੈ ਜੀ। ਬੇਸ਼ੱਕ ਇੱਕ ਸਿੰਗ ਤੁਹਾਡਾ ਖੋਲ ਲੱਥਾ ਤੁਸੀਂ ਬਿਲਕੁਲ ਵੀਡੀਓ ਦੇ ਵਿੱਚ ਵੀ ਦੇਖ ਲੈਣਾ। ਤੇ ਮੱਝ ਜਿਹੜੀ ਓਵਰਆਲ ਚੰਗੀ। ਤਾਂ ਸੂਆ ਭਾਜੀ ਕਿੰਨਵਾਂ ਸੂਣ ਜਾ ਰਹੀ ਹੈ?
ਸੂਆ ਤੀਜੇ ਸੂਏ ਸੂਣੀ ਜੇ।
ਤੀਜਾ ਜੀ, ਠੀਕ ਆ,
ਹਾਂਜੀ, ਉਹ 2-4 ਦਿਨ ਅਜੇ 2-3 ਦਿਨ ਲੈ ਜਾਊਗੀ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂ, ਬਾਕੀ ਰਾਜੀ ਰੂਜੀ ਠੀਕ ਆ ਮੱਝ ਜਿੰਨੀ ਹੈਗੀ ਪੂਰੀ ਹੈਗੀ ਆ, ਕੋਈ ਦੁੱਧ ਵੀ 11-12 ਲੀਟਰ ਆਰਾਮ ਨਾਲ ਚਵਾ ਦੂਗੀ।
ਚਬਾਉਣਾ ਤਾਂ ਚਾਹੀਦਾ ਵੈਸੇ ਪਸ਼ੂ ਐਨੀਮਲ ਨੂੰ।
ਹਾਂ ਹਾਂ, ਢਿੱਲ ਢੁੱਲ ਬਹੁਤ ਜ਼ਿਆਦੀ ਆ ਤੇ ਪੰਜ ਵੀ ਬਹੁਤ ਜ਼ਿਆਦੀ ਪੋਲੀ ਆ।
ਠੀਕ ਹੈ ਜੀ।
ਵੀ ਇਹ ਨਹੀਂ ਕੋਈ ਭੈਣ ਭਰਾ ਕੋਈ ਕੜਾ ਡੰਗਰ ਨਹੀਂ ਚੋ ਸਕਦਾ ਤੇ ਇਹਨੂੰ ਚੋ ਸਕਦਾ ਹੈ।
ਹਾਂ
ਡੰਗਰ ਕੜਾ ਲੱਗਦੇ ਚਾਰੇ ਆਪਾਂ ਚੋਣ ਵਾਲਾ ਲੈਂਦੇ ਹੀ ਨਹੀਂ, ਵੀ ਜਿਹੜਾ ਮੰਨ ਲਓ ਆਪਾਂ ਨੂੰ ਮਜ਼ਾ ਆਵੇ ਚੋਣ ਦਾ, ਅਗਲੇ ਨੂੰ ਵੀ ਆਵੇ।
ਹੂੰ ਹੂੰ ਬਿਲਕੁਲ ਜੀ,
ਬਹੁਤ ਵਜਨ ਵੱਟੇ ਵਾਲੀ ਮੱਝ ਆ।
ਬਿਲਕੁਲ।
ਹਾਂ
ਤੇ ਸਰੀਰ ਵੱਲੋਂ ਜਿਹੜੀ ਦੋਸਤੋ ਭਾਰੀ ਆ, ਠੀਕ ਆ, ਵਜਨ ਵਾ ਜਿਹੜਾ ਹੈਗਾ ਪੂਰਾ ਹੈਗਾ, ਬੋਡੀ weight ਪੂਰਾ ਮੱਝ ਦਾ, ਠੀਕ ਆ।
ਹਾਂ ਹਾਂ, ਪਾਣੀ ਪੀਣਾ ਨੂੰ ਬੰਦ ਹੀ ਕੋਈ।
ਤੇ ਥਣ ਥੁਣ ਵੀ ਜਿਹੜੇ ਬਰਾਬਰ ਆ, ਚੌਂ ਥਣਾਂ ਦੀ ਵੇਖੋਗੇ ਤੁਸੀਂ ਗੈਪ ਅੰਤਰ ਵੀ ਪੂਰਾ ਚੰਗਾ ਹੈਗਾ, ਠੀਕ ਆ,
ਹਾਂ ਹਾਂ, ਪੂਰੀ ਗੈਬ ਆ ਤੇ ਕੋਈ ਕਿਤੇ ਜੁੜਦਾ ਨਹੀਂ ਕਿਸੇ ਨਾਲ। ਥਣ ਵੇਖ ਲਓ, ਕੌਡੀਆਂ ਜੱਡਾ ਵੇ, ਕੌਡੀਆਂ ਐ ਪੂਰੇ ਫਸ ਜਾਣੀਆਂ।
ਬਿਲਕੁਲ।
ਹੂੰ
ਤੇ ਭਾਜੀ ਦਲੇਰ ਕਿੰਨਾ ਕਹਿੰਦੀ, ਕੀ ਪੇਸ਼ਕਸ਼ ਹੈ?
ਇਹਦੀ ਡਿਮਾਂਡ ਹੈ ਵੀਰ ਜੀ ਹੈਗੀ ਜੇ 70,000 ਰੁਪਈਆ।
ਠੀਕ ਹੈ ਜੀ,
65,000 ਦੇ ਵਿੱਚੋਂ ਇਹਦੀ ਵੀ 500 ਰੁਪਈਆ ਹੀ ਛੋਟ ਕਰਾਂਗੇ ਆਪਾਂ।
500 ਰੁਪਈਆ ਜੀ।
ਹਾਂ
ਇਹ 70 ਦਾ ਡਿਮਾਂਡ ਆ ਤੇ 65,000 ਦੇ ਵਿੱਚੋਂ 500 ਰੁਪਈਆ, ਠੀਕ ਆ ਜੀ।
ਹਾਂ ਹਾਂ, ਪੰਜ ਉਹ ਲੈਸ ਹੋ ਗਿਆ ਤੇ 500 ਇਹਦੇ ਵਿੱਚੋਂ ਆਪਣਾ 65 ਚੋਂ ਵੀ 500 ਲੈਸ ਹੋ ਗਿਆ।
ਹਾਂਜੀ, ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਇਹ ਮਾਨਤਾਨ ਜਿਹੜੇ ਹੈਗੇ ਆ ਇਹ ਬਿਲਕੁਲ ਹੁਣ ਮੌਕੇ ਤੇ ਆ, ਘਰ ਵਿਜ਼ਿਟ ਕਰਨੀ ਆ ਤੁਸੀਂ, ਤਸੱਲੀ ਕਰਨੀ ਆ ਤੇ
ਹਾਂ ਹਾਂ, ਕੋਈ ਵੀ ਵੀਰ
ਪੂਰੀ ਵੀਡੀਓ ਵੇਖ ਕੇ ਮੇਰੀ ਮੈਨੂੰ ਫੋਨ ਲਾਵੇ।
ਹਾਂਜੀ।
ਠੀਕ ਆ, ਨੰਬਰ ਆਪਾਂ ਦੱਸ ਦਿੰਨੇ ਆ।
ਬਿਲਕੁਲ ਜੀ।
ਨੰਬਰ ਹੈਗਾ ਜੀ 97792 49006।
ਹਾਂਜੀ। ਠੀਕ ਹੈ ਜੀ।
ਪਿੰਡ ਹੈਗਾ ਇਹ ਡੱਲ, ਨਾਂ ਹੈਗਾ ਦਲੇਰ ਸਿੰਘ।
ਠੀਕ ਹੈ ਜੀ।
ਕੋਈ ਵੀ ਵੀਰ ਜਿਹੜਾ ਹੈਗਾ ਤਰਨਤਾਰਨ ਤਹਿਸੀਲ ਪੱਟੀ, ਕੋਈ ਵੀ ਵੀਰ ਸਾਰੀਆਂ ਵੀਡੀਓ ਵੇਖ ਕੇ ਜਿਹੜੀ ਪਸੰਦ ਹੋਵੇ, ਜਿਹੜੇ ਘਰ ਦੇ ਮੈਂਬਰਾਂ ਨਾਲ ਸਲਾਹ ਕਰਕੇ ਫਿਰ ਫੋਨ ਲਾਵੇ।
ਹਾਂਜੀ ਹਾਂਜੀ। ਠੀਕ ਹੈ।
ਠੀਕ ਗੱਲ ਨਹੀਂ, ਬਾਕੀ ਜਿਹੜੇ ਵੀਰ ਨੂੰ ਚੰਗੀ ਲੱਗੇ ਆਪਾਂ ਨੂੰ ਉਸੇ ਵੇਲੇ ਸਾਈ ਪਾ ਸਕਦਾ ਹੈ। ਕੋਈ ਕਿਸੇ ਰਕਮ ਦਾ ਇਹ ਨਹੀਂ ਕਿ ਕੋਈ ਵੱਧ ਪੈਸੇ ਪਾ ਦੂ ਕਿਤੇ ਇੱਥੋਂ ਚੱਲ ਜਾਂਗੇ, ਕੋਈ ਚੱਕਰ ਨਹੀਂ ਆ।
ਬਿਲਕੁਲ
ਕਿਤੇ ਭਾਵੇਂ ਦਿੱਲੀ ਦੱਖਣੋਂ ਬੰਦਾ ਆਪਣੇ ਕੋਲ ਆ ਜੇ, ਉਹਦੇ ਪੈਸੇ ਨਹੀਂ ਮਰਦੇ ਇੱਥੋਂ।
ਜੀ।
ਠੀਕ ਆ, ਜੇ ਕੋਈ ਉਹਨੂੰ ਮਜਬੂਰੀ ਆਪਾਂ ਸਾਈ ਵਾਪਸ ਵੀ ਕਰ ਦਿੰਦੇ ਆ।
ਠੀਕ ਆ।
ਆਪਾਂ ਪੈਸਾ ਨਹੀਂ ਕਿਸੇ ਦਾ, ਆਪਾਂ ਪਿਛਲੀਆਂ ਵੀਡੀਓ 'ਚ ਦੱਸਿਆ, ਆਪਾਂ ਪੈਸਾ ਨਜਾਇਜ਼ ਨਹੀਂ ਕਿਸੇ ਦਾ, ਆਪਦਾ ਹੱਕ ਦਾ ਖਾਣਾ ਬਣਦਾ ਨਹੀਂ ਆ।
ਨਹੀਂ ਨਹੀਂ, 100 ਬਿਲਕੁਲ। ਹਾਂ, ਗੱਲ ਹੈ ਬਾਈ ਦਲੇਰ ਜੀ, ਗੱਲ ਇਸ ਤਰ੍ਹਾਂ ਵੀ ਕਈ ਨਾ ਪੈਸਾ ਬਣਦਾ ਨਹੀਂਗਾ, ਕਈ ਨਾ ਪੈਸਾ ਇਕੱਠਾ ਨਹੀਂ ਹੁੰਦਾਗਾ।
2000 ਤੋਂ ਲੈ ਕੇ 2500 ਰੁਪਏ ਤੱਕ ਮੈਂ ਆਪਦੀ ਡਿਮਾਂਡ ਰੱਖ ਕੇ ਫੇਰ ਮੈਂ ਅਗਲੇ ਨਾਲ ਸੌਦਾ ਕਰਦਾ ਆ।
ਬਿਲਕੁਲ।
ਕਿਉਂ ਇਹਦਾ ਸਾਨੂੰ ਕੋਈ ਜ਼ਿਆਦਾ ਨਹੀਂ ਖੇਚਲ ਖੱਬਲ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਆ ਵੀ ਜਿਉਂ-ਜਿਉਂ ਗਰਮੀ ਆਉਂਦੀ ਸੂਆ ਘਟਦਾ ਜਾਂਦਾ, ਡੰਗਰਾਂ ਦੀ ਬਹੁਤ ਜ਼ਿਆਦਾ ਖਿੱਚ ਹੁੰਦੀ ਜਾਂਦੀ ਹੈ, ਮਿਲਦਾ ਬਹੁਤ ਜ਼ਿਆਦਾ ਪਸ਼ੂ ਘੱਟ ਆ ਸਾਨੂੰ।
ਬਿਲਕੁਲ ਜੀ। ਹੁੰਦੀ ਜਾਂਦੀ ਹੈ ਜੀ।
ਫਿਰ ਇਹਦੀ ਵੀ ਆਪਣੀ ਕੋਈ ਉਹਨਾਂ ਦੀ ਦੱਸਿਆ ਨਾ ਗਰੰਟੀ, ਇਹਦੀ ਵੀ ਜੇ ਵੀਰ ਆਨਲਾਈਨ ਮੰਗਾਉਣਾ ਚਾਹੁੰਦਾ ਹੋਵੇ ਨਾ, ਇਹ ਵੀ ਮੰਗਾਉਣੀ ਚਾਹੁੰਦਾ ਹੋਵੇ, ਢੁੱਕੀਆਂ ਜੂਗਾ ਦੋਵੇਂ, ਇਹਨਾਂ ਦੀ ਥਣਾਂ ਦੀ ਗਰੰਟੀ ਵੀ ਹੋਊ ਆਪਣੀ ਤੇ ਪਿੱਛੇ ਦੀ ਗਰੰਟੀ ਵੀ ਹੋਊ।
ਬਿਲਕੁਲ ਜੀ, ਬਿਲਕੁਲ ਬਾਈ। ਹੂੰ। ਠੀਕ ਹੈ ਬਾਈ ਜੀ।
ਹਾਂਜੀ।
ਚਾਹਵਾਨ ਵੀਰ ਤੁਸੀਂ ਖਾਸੇ ਤੌਰ ਤੇ ਜਿਹੜਾ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।